ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini Jassa ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਪਹਿਲਾਂ ਪਹੁੰਚ ਸਕੇ। ਪਲੀਜ਼ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਹੈ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਜੋ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਹੈ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਆਪਣੇ ਅਕੋਰਡਿੰਗ ਕੋਈ ਸੂਟ ਰੈਡੀ ਕਰਵਾਉਣਾ ਹੋਵੇ, ਹੈਂਡ ਵਰਕ, ਮਸ਼ੀਨ ਵਰਕ ਜਾਂ ਨੀਡਲ ਵਰਕ ਦਾ ਸੂਟ, ਕਿਸੇ ਵੀ ਤਰ੍ਹਾਂ ਦਾ ਤੁਸੀਂ ਆਰੀ ਵਰਕ ਕਰਵਾਉਣਾ ਹੋਵੇ, ਤੁਸੀਂ ਆਪਣੇ ਅਕੋਰਡਿੰਗ ਦੇ ਡਿਜ਼ਾਈਨ ਦੇ ਕੇ ਵੀ ਤੁਸੀਂ ਸਾਡੇ ਕੋਲੋਂ ਰੈਡੀ ਆ ਜਿਹੜਾ ਉਹ ਸੂਟ ਕਰਵਾ ਸਕਦੇ ਹੋ। ਤੇ ਅੱਜ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਈ ਹਾਂ ਪਸ਼ਮੀਨੇ ਦੇ। ਇਹ ਵਾਲਾ ਸੂਟ ਆ ਜਿਹੜਾ ਇਹ ਪਸ਼ਮੀਨੇ ਤੇ ਬਣਿਆ ਹੋਇਆ ਗਾ। ਇਹ ਵਾਲਾ ਗਲਾ ਵਰਕ ਹੈਗਾ, ਵਿੱਚ ਇਹਦੇ ਛੋਟੇ ਛੋਟੇ ਫੁੱਲ ਦਿੱਤੇ ਹੋਏ ਨੇ ਫਰੰਟ ਤੇ। ਆ ਇੱਦਾਂ ਨਾ ਛੋਟੇ ਛੋਟੇ ਫੁੱਲ ਦਿੱਤੇ ਹੋਏ ਆ, ਇੱਦਾਂ ਛੋਟੇ ਛੋਟੇ ਫੁੱਲ ਦਿੱਤੇ ਹੋਏ ਆ। ਇਹ ਵਾਲਾ ਜਿਹੜਾ ਇਹਦਾ ਗਲਾ ਵਰਕ ਆ ਜਾਂਦਾ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇੱਦਾਂ ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਇਹ ਵਾਲੇ ਨਿੱਕੇ ਨਿੱਕੇ ਫੁੱਲ ਦਿੱਤੇ ਹੋਏ ਆ ਫਰੰਟ ਦੇ ਵਿੱਚ। ਇਹਦੇ ਨਾਲ ਆਪਾਂ ਨੇ ਜਿਹੜਾ ਰੈਡੀ ਆ ਉਹ ਸ਼ਾਲ ਕੀਤਾ ਗਾ, ਇਹਦੇ ਨਾਲ ਸ਼ਾਲ ਰੈਡੀ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਇਹਦੇ ਨਾਲ ਸ਼ਾਲ ਆ। ਇਹਦੇ ਕਾਰਨਰ ਤੇ ਫੁੱਲ ਆ ਜਾਂਦੇ ਨੇ, ਆਲੇ ਦੁਆਲੇ ਸਾਰੇ ਸ਼ਾਲ ਦੇ ਉੱਪਰ ਵੇਲ ਆ ਜਾਂਦੀ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 1100 ਰੁਪਏ ਰੱਖਿਆ ਸੀ। ਜਿਹੜਾ ਇਹਦਾ ਪ੍ਰਾਈਸ ਆ ਸਿਰਫ 1100 ਰੁਪਏ ਦਾ ਪ੍ਰਾਈਸ ਰਹੇਗਾ। ਪਸ਼ਮੀਨੇ ਦਾ ਸੂਟ ਆ ਇਹ, ਮਹਿਰੂਨ ਕਲਰ ਦਾ ਸੂਟ ਆ। ਨੈਕਸਟ ਸੂਟ ਆ ਜਿਹੜਾ ਇਹਦੇ ਵਿੱਚ ਬਹੁਤ ਸੋਹਣਾ ਸੂਟ ਆ। ਇਹ ਵਾਲਾ ਜਿਹੜਾ ਸਾਰਾ ਫਰੰਟ ਵਰਕ ਹੈਗਾ, ਫਰੋਜੀ ਕਲਰ ਦਾ ਸੂਟ ਆ ਇਹ। ਉਲਟਾ।
ਤੁਸੀਂ ਚੈੱਕ ਕਰੋ, ਇਹ ਵਾਲਾ ਜਿਹੜਾ ਇਹ ਫਰੰਟ ਵਰਕ ਆ ਜਾਂਦਾ ਸਾਰੇ। ਤੁਸੀਂ ਵਰਕ ਚੈੱਕ ਕਰ ਸਕਦੇ ਹੋ ਨੇੜੇ ਤੋਂ, ਸਾਰਾ ਇਦਾਂ ਫਰੰਟ ਵਰਕ ਕੀਤਾ ਹੋਇਆ। ਇਹ ਗਲਾ ਵਰਕ ਆ, ਫਰੰਟ ਵਰਕ ਆ, ਸਾਰਾ ਫਰੰਟ ਵਰਕ ਆ। ਫਰੋਜੀ ਕਲਰ ਦਾ ਇਹ ਸੂਟ ਹੈਗਾ। ਤੁਸੀਂ ਨੇੜੇ ਤੋਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਕੀਤਾ ਹੋਇਆ। ਇਹਦੇ ਨਾਲ ਵੀ ਆਪਣਾ ਸ਼ਾਲ ਰੱਖਿਆ ਹੋਇਆ। ਪਸ਼ਮੀਨੇ ਦਾ ਸੂਟ ਆ ਇਹ, ਫਰੋਜੀ ਕਲਰ ਦਾ ਸੂਟ ਆ। ਇਹਦੇ ਨਾਲ ਇਹ ਵਾਲਾ ਜਿਹੜਾ ਇਹ ਸ਼ਾਲ ਰੱਖਿਆ ਹੋਇਆ। ਲੈਂਥ ਵੀ ਬਹੁਤ ਵਧੀਆ ਸ਼ਾਲ ਦੀ, ਇਦਾਂ ਛੋਟਾ ਸ਼ਾਲ ਨਹੀਂ ਹੈਗਾ, ਬਹੁਤ ਵਧੀਆ ਲੈਂਥ ਆ। ਇਹ ਵਾਲਾ ਜਿਹੜਾ ਸਟਾਲ ਦੇ ਉੱਪਰ ਵਰਕ ਕੀਤਾ ਹੋਇਆ, ਆਲੇ ਦਾਲੇ ਵੇਲ ਜਾਂਦੀ ਆ, ਵਿਚਕਾਰ ਤੋਂ ਬੂਟੀ ਆ। ਜਿਹੜਾ ਇਹਦਾ ਫੋਰ ਸਾਈਡ ਤੇ ਵਰਕ ਕੀਤਾ ਹੋਇਆ, ਇਹਦੇ ਸਾਰੇ ਫੋਰ ਸਾਈਡ ਤੇ ਵਰਕ ਕੀਤਾ ਹੋਇਆ ਹੈਗਾ। ਤੁਸੀਂ ਜਮਾ ਨੇੜੇ ਤੋਂ ਚੈੱਕ ਕਰ ਸਕਦੇ ਹੋ ਵਰਕ। ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਜਿਹੜਾ ਇਹਨਾਂ ਦਾ ਕਲਰ ਆ ਉਹ ਫਰੋਜੀ ਕਲਰ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 1100 ਰੁਪਏ ਰਹੇਗਾ। ਪ੍ਰਾਈਸ ਇਹਦਾ ਸਿਰਫ 1100 ਰੁਪਏ ਰਹੇਗਾ। ਜਿਹੜਾ ਨੈਕਸਟ ਸੂਟ ਆ, ਇਹ ਵੀ ਆਪਣਾ ਪਸ਼ਮੀਨੇ ਤੇ ਵਰਕ ਕੀਤਾ ਹੋਇਆ। ਆਹ ਵਾਲਾ ਸੂਟ ਆ ਜਿਹੜਾ, ਇਹ ਵੀ ਪਸ਼ਮੀਨੇ ਤੇ ਵਰਕ ਕੀਤਾ ਹੋਇਆ ਹੈਗਾ। ਇਹ ਵਾਲਾ ਦੇਖੋ ਗਲਾ ਵਰਕ ਆ, ਇਹ ਸਾਈਡ ਨੂੰ ਨਾ ਵੇਲ ਜਾ ਰਹੀ ਆ। ਇਹ ਵਾਲਾ ਜਿਹੜਾ ਆ ਜਾਂਦਾ ਘੇਰੇ ਤੇ ਵਰਕ ਆ, ਉੱਪਰ ਆ ਜਾਂਦੀਆਂ ਨੇ ਇਹਦੇ ਵਿੱਚ ਬੂਟੀਆਂ। ਇਹ ਸਾਰਾ ਟੋਟਲੀ ਫਰੰਟ ਵਰਕ ਹੋ ਜਾਂਦਾ ਗਾ। ਦੇਖੋ ਤੁਸੀਂ ਨੇੜੇ ਤੋਂ ਵਰਕ ਚੈੱਕ ਕਰੋ। ਆ ਦੇਖੋ, ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਇਹ ਵਾਲਾ ਘੇਰੇ ਤੇ ਆ ਜਾਂਦਾ, ਟੇਢੀ ਵੇਲ ਵਗ ਜਾਂਦੀ ਆ, ਉੱਪਰ ਗਲਾ ਆ ਜਾਂਦਾ, ਫਰੰਟ ਵਰਕ ਆ ਜਾਂਦਾ। ਇਹਦਾ ਕਲਰ ਆ ਜਿਹੜਾ ਉਹ ਫਰੋਜੀ ਕਲਰ ਆ। ਜਿਹੜਾ ਕਲਰ ਆ ਉਹ ਇਹਦਾ ਫਰੋਜੀ ਕਲਰ ਆ ਜਾਂਦਾ। ਇਹ ਵਾਲਾ ਇਹਦੇ ਨਾਲ ਸ਼ਾਲ ਵੀ ਵਰਕ ਕੀਤਾ ਹੋਇਆ, ਸੇਮ ਕਲਰ ਦਾ ਸ਼ਾਲ ਆ ਜਿਹੜਾ ਉਹ ਵਰਕ ਕੀਤਾ ਹੋਇਆ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਸ਼ਾਲ ਕਿੰਨਾ ਵਧੀਆ ਵਰਕ ਕੀਤਾ ਹੋਇਆ। ਸੇਮ ਵਰਕ ਇਹਦੇ ਸ਼ਰਟ ਦੇ ਉੱਪਰ ਆ, ਸੇਮ ਵਰਕ ਹੀ ਇਹਦੇ ਸ਼ਾਲ ਦੇ ਉੱਪਰ ਹੈਗਾ। ਦੇਖੋ ਤੁਸੀਂ ਫਿਨਿਸ਼ਿੰਗ ਦੇਖੋ ਵਰਕ ਦੀ ਕਿੰਨੀ ਸੋਹਣੀ ਕੀਤੀ ਹੋਈ ਆ। ਤੁਸੀਂ ਨੇੜੇ ਤੋਂ ਵਰਕ ਚੈੱਕ ਕਰ ਸਕਦੇ ਹੋ, ਕਲਰ ਜਮਾ ਸੇਮ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ 1100 ਰੁਪਏ ਰਹੇਗਾ। ਪ੍ਰਾਈਸ ਇਹਦਾ ਸਿਰਫ 1100 ਰੁਪਏ ਰਹੇਗਾ। ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਆ ਤਾਂ ਪਲੀਜ਼ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ। ਨੈਕਸਟ ਸੂਟ ਨਾ ਆਪਾਂ ਵੈਲਵਟ ਦੇ ਉੱਪਰ ਰੈਡੀ ਕਰਵਾਇਆ। ਇਹ ਬਹੁਤ ਜ਼ਿਆਦਾ ਸੋਹਣੇ ਪੀਸ ਰੈਡੀ ਹੋ ਕੇ ਆਏ ਨੇ।
ਦੂਸਰੀ ਸਾਈਡ ਆ ਨਿੱਕੀ ਬੂਟੀ ਵਾਲਾ ਪਾਸਾ ਖੋਲੋ।
ਹਾਂ।
ਇਹ ਵਾਲੀ ਆ ਜਿਹੜੀ, ਇਹ ਵਾਲੀ ਆ ਜਾਂਦੀ ਹੈ ਇਹਦੀ ਸਲੀਵਸ। ਆ ਦੇਖੋ, ਇਹ ਵਾਲਾ ਆ ਜਾਂਦਾ, ਉੱਪਰ ਨੂੰ ਚੱਕੋ ਸਿਮੀ। ਇਹ ਵਾਲਾ ਜਿਹੜਾ ਇਹ ਨਾ ਬਾਜੂ ਦੇ ਉੱਪਰ ਵਰਕ ਆ ਜਾਂਦਾ ਗਾ। ਇਹ ਵਾਲਾ ਇਹਦਾ ਬਾਜੂ ਦੇ ਉੱਪਰ ਆ ਜਾਂਦਾ। ਐਂ ਖੋਲ ਲਓ। ਇਹ ਵਾਲਾ ਜਿਹੜਾ ਪਿੱਛੇ ਗਲੇ ਤੋਂ ਲੈ ਕੇ ਨਾ ਸਾਰੀ ਆਪਣੀ ਬੈਕ ਦੇ ਉੱਪਰ ਆ ਜਾਂਦਾ।
ਆ
ਗਲੇ ਤੋਂ ਸਟਾਰਟਿੰਗ ਹੋ ਜਾਂਦੀ ਆ, ਇਹ ਬੈਕ ਦੇ ਉੱਪਰ ਆ ਜਾਂਦਾ। ਇਹ ਬੈਕ ਦੇ ਉੱਪਰ ਆ ਜਾਂਦਾ। ਜਿਹੜਾ ਇਹ ਨਿੱਕੀ ਬੂਟੀ ਆ, ਇਹ ਸਾਰੀ ਆਪਣੇ ਫਰੰਟ ਦੇ ਉੱਪਰ ਆਊਗੀ। ਉਹ ਜਿਹੜਾ ਉੱਪਰ ਆ ਰਿਹਾ, ਇਹ ਆਪਣੇ ਬੈਕ ਗਲੇ ਤੋਂ ਸਟਾਰਟ ਹੋ ਕੇ ਨੀਚੇ ਨੂੰ ਜਾਏਗਾ ਬੈਕ ਸਾਈਡ ਤੇ। ਇਹ ਵਾਲਾ ਜਿਹੜਾ ਇੱਥੋਂ, ਹਾਂ, ਆਹ ਵਾਲਾ ਗਾ ਜਿਹੜਾ, ਇਹ ਜਿਹੜੀ ਨਿੱਕੀ ਬੂਟੀ ਆ ਰਹੀ ਆ, ਇਹ ਫਰੰਟ ਦੇ ਉੱਪਰ ਆ ਗਈ।
ਮੈਂ ਕਮਾਵਾਂ ਇੱਧਰ ਹੀ।
ਇਹ ਫਰੰਟ 'ਚ ਆ ਜਾਂਦੀ ਆ, ਉਹ ਬੈਕ ਗਲੇ ਦਾ ਆ ਜਾਂਦਾ ਗਾ।
ਬੈਕ।
ਹਾਂ, ਇਹ ਵਾਲਾ ਬੈਕ ਗਲਾ ਆ ਜਾਂਦਾ ਗਾ। ਤੇ ਉਸ ਤੋਂ ਬਾਅਦ ਅੱਗੇ ਦੀਆਂ ਬਾਹਾਂ ਆ ਜਾਂਦੀਆਂ ਨੇਗੀਆਂ ਵਰਕ ਕੀਤੀਆਂ ਹੋਈਆਂ। ਇਹ ਵੈਲਵਟ ਆ ਜਿਹੜੀ, ਬਹੁਤ ਵਧੀਆ ਵੈਲਵਟ ਲਗਾਈ ਹੋਈ ਹੈ ਜੀ। ਇਹ ਲਿਚਕਣ ਵਾਲੀ ਵੈਲਵਟ ਨਹੀਂ ਹੈਗੀ, ਜਿਹੜੀ ਹਲਕੀ ਜਿਹੀ ਵੈਲਵਟ ਹੁੰਦੀ ਆ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਇਹਦੇ ਨਾਲ ਆਪਾਂ ਨੇ ਦੁਪੱਟਾ ਨਹੀਂ ਰੈਡੀ ਕੀਤਾ ਜੀ। ਜੇ ਕਿਸੇ ਵੀ ਭੈਣ ਨੂੰ ਸੂਟ ਪਸੰਦ ਹੋਵੇ ਤਾਂ ਉਹ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਸੈਂਡ ਕਰ ਸਕਦੇ ਹੋ। ਤੇ ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ ਕਸਟਮਰ ਦੇ ਅਕੋਰਡਿੰਗ ਹੀ ਆਪਾਂ ਡਾਈ ਕਰਵਾਉਣਾ ਗਾ ਵੀ ਇਹਦਾ ਕੀ ਮਤਲਬ ਕਿ ਦੁਪੱਟਾ ਜਿਹੜਾ ਉਹ ਕਸਟਮਰ ਕਿੱਦਾਂ ਦਾ ਚਾਹੁੰਦੇ ਹੈਗੇ, ਹੈ ਨਾ, ਉਹਦੇ ਅਕੋਰਡਿੰਗ ਹੋ ਜਾਂਦਾ। ਆਪਾਂ ਨੇ ਇਹਦੇ ਨਾਲ ਦੁਪੱਟਾ ਹਲੇ ਨਹੀਂ ਰੈਡੀ ਕੀਤਾ ਹੈਗਾ। ਜਿਹੜਾ ਇਹਦਾ ਪ੍ਰਾਈਸ ਆ, ਉਹ ਵਿਦਆਊਟ ਦੁਪੱਟਾ ਗਾ ਜਿਹੜਾ, ਉਹ 1900 ਰੁਪਏ ਰਹੇਗਾ ਜੀ। ਜਿਹੜਾ ਇਹਦਾ ਪ੍ਰਾਈਸ ਆ, ਉਹ ਵਿਦਆਊਟ ਦੁਪੱਟਾ ਗਾ 1900 ਰੁਪਏ ਰਹੇਗਾ। ਗ੍ਰੇ ਕਲਰ ਦਾ ਇਹ ਸੂਟ ਆ, ਵੈਲਵਟ ਦੇ ਉੱਪਰ ਬਣਿਆ ਹੋਇਆ। ਇਹਨੂੰ ਆਪਾਂ ਸੁਨੀਲ ਨਹੀਂ ਬੋਲ ਸਕਦੇ, ਇਹ ਵੈਲਵਟ ਦੇ ਉੱਪਰ ਬਣਿਆ ਹੋਇਆ। ਇਹ ਵਾਲਾ ਜਿਹੜਾ ਨੈਕਸਟ ਹੈਗਾ, ਇਹ ਵੀ ਆਪਣੇ ਗ੍ਰੇ ਕਲਰ ਹੀ ਆ ਵੈਲਵਟ ਦੇ ਉੱਪਰ। ਇਹ ਵੀ ਆਪਣਾ ਗ੍ਰੇ ਕਲਰ ਤੇ ਬਣਿਆ ਹੋਇਆ ਪੀਸ ਆ।
ਉੱਪਰ ਖੋਲੋ।
ਨਹੀਂ, ਬਸ ਉੱਪਰ ਨੂੰ ਕਰ ਲਓ।
ਅੱਛਾ।
ਆ ਦੇਖੋ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਵਰਕ ਹੋਇਆ, ਮਿਰਰ ਵਰਕ ਲਗਾ ਕੇ, ਮਿਰਰ ਲਗਾ ਕੇ ਨਾ ਆਪਣਾ ਵਰਕ ਕੀਤਾ ਹੋਇਆ। ਆ ਦੇਖੋ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਇਦਾਂ ਚੌਰਸ ਘੇਰਾ ਬਣਿਆ ਹੋਇਆ।
ਪਿਓਰ ਵੈਲਵਟ ਦੇ ਉੱਪਰ ਇਹ ਵਰਕ ਕੀਤਾ ਹੋਇਆ। ਇਹ ਨਾਲ ਇਹਦੇ ਬਾਜੂ ਵਰਕ ਆ, ਵਿਦ ਇਹ ਬਾਜੂ ਵਰਕ ਆ। ਉਧਰ ਸਾਈਡ ਇਹ ਵਾਲੀਆਂ ਨੇ ਜਿਹੜੀਆਂ ਇਹਦੀਆਂ ਸਲੀਵਸ ਆ ਜਾਣਗੀਆਂ। ਇਹ ਵਾਲੀ ਆ ਜਿਹੜੀ ਇਹ ਬਾਜੂ ਵਰਕ ਆ ਜੂਗੀ। ਆ ਦੇਖੋ, ਇਹ ਵਾਲਾ ਇਹਦਾ ਬਾਜੂ ਵਰਕ ਆ ਜਾਊਗਾ। ਉਹ ਵਾਲਾ ਸੀ ਇਹਦਾ ਜਿਹੜਾ ਚੌਰਸ ਘੇਰਾ ਸੀਗਾ। ਇਹਦਾ ਕਲਰ ਆ ਜਿਹੜਾ ਉਹ ਗ੍ਰੇ ਕਲਰ ਆ, ਪਿਓਰ ਵੈਲਵਟ ਤੇ ਇਹ ਬਣਿਆ ਹੋਇਆ। ਜੇ ਕਿਸੇ ਵੀ ਭੈਣ ਨੂੰ ਕੋਈ ਹੋਰ ਡਿਜ਼ਾਈਨ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਵੀ ਡਿਜ਼ਾਈਨ ਆ ਜਿਹੜਾ ਉਹ ਭੇਜ ਕੇ ਕਰਵਾ ਸਕਦੇ ਹੋ ਰੈਡੀ। ਤੁਸੀਂ ਪਸ਼ਮੀਨੇ ਤੇ, ਵੈਲਵਟ ਤੇ, ਕੋਟਰਾਈ ਤੇ, ਜਿਹੜੀ ਵੀ ਤੁਹਾਨੂੰ ਫੈਬਰਿਕ ਪਸੰਦ ਆ, ਉਹਦੇ ਤੇ ਤੁਸੀਂ ਆਪਣੇ ਅਕੋਰਡਿੰਗ ਵੀ ਡਿਜ਼ਾਈਨ ਆ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਤੇ ਜਿਹੜੀਆਂ ਵੀ ਭੈਣਾਂ ਚੈਨਲ ਤੇ ਨਵੀਆਂ ਨੇ, ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਸਾਨੂੰ ਜ਼ਰੂਰਤ ਹੈ। ਤੇ ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਰਹੇਗਾ 1900 ਰੁਪਏ ਹੀ, ਸੇਮ ਇਹਦਾ ਪ੍ਰਾਈਸ ਰਹੇਗਾ। ਗ੍ਰੇ ਕਲਰ ਦਾ ਇਹ ਵੈਲਵਟ ਦਾ ਸੂਟ ਹੈਗਾ। ਇਹਦੇ ਨਾਲ ਦੁਪੱਟਾ ਰੈਡੀ ਨਹੀਂ ਹੈਗਾ, ਵਿਦਆਊਟ ਦੁਪੱਟੇ ਤੋਂ ਇਹ ਸੂਟ ਹੈਗਾ ਜੀ। ਫੁੱਲ ਵੀਡੀਓ ਵਾਚ ਕਰਿਆ ਕਰੋ ਪਲੀਜ਼। Thank you.